ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਅੱਜ ਛੱਬੀ ਫਰਵਰੀ ਦਿਨ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਮਾਨਵ ਸੇਵਾ ਵੈਲਫੇਅਰ ਸੁਸਾਇਟੀ ਹਰਿਆਉ ਖੁਰਦ ਵੱਲੋਂ ਗੁਰਦੁਆਰਾ ਬਾਬਾ ਸ਼ਹੀਦ ਪਿੰਡ ਹਰਿਆਉ ਖੁਰਦ ਵਿਖੇ ਅੱਠਵਾਂ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਨਜ਼ ਕਲੱਬ ਪਾਤੜਾਂ ਦੇ ਸਹਿਯੋਗ ਨਾਲ ਲਾਇਆ ਗਿਆ, ਜਿਸ ਵਿੱਚ ਲਾਇਨਜ਼ ਅੱਖਾਂ ਦੇ ਹਸਪਤਾਲ ਤੋਂ ਅੱਖਾਂ ਦੇ ਮਾਹਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਲੋੜਵੰਦ ਦੋ ਸੌ ਦੇ ਕਰੀਬ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਪੱਚੀ ਦੇ ਕਰੀਬ ਮਰੀਜ਼ਾਂ ਦੇ ਲੈਂਸ ਪਾਉਣ ਲਈ ਚੋਣ ਕੀਤੀ ਗਈ। ਇਸ ਕੈਂਪ ਵਿੱਚ ਮਰੀਜ਼ਾਂ ਨੂੰ ਦਵਾਈਆਂ ਅਤੇ ਐਨਕਾਂ ਮੁਫਤ ਦਿੱਤੀਆਂ ਗਈਆਂ।
ਜਿਹੜਾ ਕੈਂਪ ਹੈ, ਸਾਡੀ ਸੰਸਥਾ ਜਿਹੜੀ ਮਾਨਵ ਸੇਵਾ ਵੈਲਫੇਅਰ ਸੁਸਾਇਟੀ ਵੱਲੋਂ ਲੱਗਦਾ ਜੀ, ਪਰ ਇਹ ਕੈਂਪ ਹਰ ਸਾਲ ਅਸੀਂ ਬਾਬਾ ਸ਼ਹੀਦਾਂ ਦੇ ਸਾਲਾਨਾ ਜੋੜ ਮੇਲੇ ਤੋਂ ਬਾਅਦ ਲਾਉਂਦੇ ਹਾਂ ਜੀ। ਤੇ ਇਸ ਵਾਰ ਸਾਡਾ ਜਿਹੜੀ ਸੰਸਥਾ ਜੀ, ਉਹ ਉਹਨਾਂ ਵੱਲੋਂ ਅੱਠਵਾਂ ਕੈਂਪ ਲਾਇਆ ਜਾ ਰਿਹਾ ਹੈ ਜੀ। ਲਾਇਨਜ਼ ਕਲੱਬ ਆਈ ਹਸਪੀਟਲ ਪਾਤੜਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ।
ਜੀ।
ਤੇ ਜਿਹੜੇ ਡਾਕਟਰ ਸਾਹਿਬ ਨੇ ਸਾਡੇ, ਉਹ ਚੰਡੀਗੜ੍ਹ ਤੋਂ ਆਉਂਦੇ ਨੇ, ਜਿਹੜੇ ਅੱਖਾਂ ਦੇ ਆਪਰੇਸ਼ਨ ਕਰਦੇ ਨੇ ਜੀ।
ਜੀ।
ਤੇ ਇਸ ਤੋਂ ਇਲਾਵਾ ਸਾਡੀ ਜਿਹੜੀ ਸੰਸਥਾ ਹੋਰ ਵੀ ਕਈ ਤਰ੍ਹਾਂ ਦੇ ਉਪਰਾਲੇ ਕਰਦੀ ਹੈ।
ਜਿਹੜਾ ਅੱਜ ਕੈਂਪ ਲਾਇਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ, ਕਿਸ ਤਰ੍ਹਾਂ ਦੇ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਕਿੰਨੇ ਕੁ ਮਰੀਜ਼ ਆਉਣ ਦੀ ਉਮੀਦ ਹੈਗੀ ਇੱਥੇ?
ਸਾਡੇ ਇਹਦੇ ਵਿੱਚ ਤਾਂ ਦੋ ਢਾਈ ਸੌ ਜੀ ਓਪੀਡੀ ਹੋ ਜਾਂਦੀ ਹੈ ਤੇ ਵੀਹ ਪੱਚੀ ਦੇ ਕਰੀਬ ਅੱਖਾਂ ਦੇ ਆਪਰੇਸ਼ਨ ਹੋ ਜਾਂਦੇ ਨੇ। ਉਸ ਤੋਂ ਇਲਾਵਾ ਐਨਕਾਂ ਵੀ ਫ੍ਰੀ ਦਿੱਤੀ ਜਾ ਰਹੀਆਂ ਤੇ ਦਵਾਈਆਂ ਵੀ ਦਿੱਤੀ ਜਾ ਰਹੀਆਂ ਨਾਲ ਜੀ।
ਜੀ।
ਸੇਵਾ ਵੈਲਫੇਅਰ ਸੁਸਾਇਟੀ ਤੋਂ ਇਲਾਵਾ, ਮਤਲਬ ਇਸ ਤੋਂ ਇਲਾਵਾ ਹੋਰ ਜਿਹੜੇ ਕੰਮ ਨੇ, ਐਜੂਕੇਸ਼ਨ ਦੁਆਰਾ ਕੀਤੇ ਜਾਂਦੇ ਕੰਮ ਜੀ। ਮੇਨ ਤਾਂ ਸਾਡਾ ਐਜੂਕੇਸ਼ਨ ਹੀ, ਉਸ ਤੋਂ ਇਲਾਵਾ ਜਿਹੜੇ ਆਪਣਾ ਕੈਂਪ ਲਾਉਂਦੇ ਹਾਂ ਹਰ ਸਾਲ ਜੀ, ਉਹਦਾ ਹਰ ਸਾਲ ਲੱਗਦਾ ਹੀ ਲੱਗਦਾ ਜੀ।
ਲਾਇਨਜ਼ ਕਲੱਬ ਦਾ ਕਿੰਨਾ ਸਹਿਯੋਗ ਇਹਦੇ ਵਿੱਚ ਹੈ?
ਲਾਇਨਜ਼ ਕਲੱਬ ਦਾ ਸਾਨੂੰ ਪੂਰਾ ਸਹਿਯੋਗ ਮਿਲਦਾ ਜੀ। ਉਹ ਹਰ ਸਾਲ ਸਾਨੂੰ ਪੂਰਾ ਸਹਿਯੋਗ ਦਿੰਦੇ ਨੇ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਾਡਾ ਜਿਹੜਾ ਕੈਂਪ ਹਮੇਸ਼ਾ ਸਿਰੇ ਚੜ੍ਹਦਾ ਜੀ ਔਰ ਬਹੁਤ ਵਧੀਆ ਉਪਰਾਲਾ ਹੈ ਸਾਡਾ ਸੰਸਥਾ।
ਕੀ ਕਾ ਲੋੜ ਪਈ ਆਪਾਂ ਨੂੰ ਪਿੰਡਾਂ 'ਚ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ?
ਇਹਦਾ ਕਾਰਨ ਇਹ ਜੀ, ਜਿਹੜੇ ਬਜ਼ੁਰਗ ਨੇ ਨਾ ਜੀ, ਉਹ ਜ਼ਿਆਦਾਤਰ ਆਪਣਾ ਮਤਲਬ ਸ਼ਹਿਰ ਜਾ ਨਹੀਂ ਸਕਦੇ ਜੀ। ਮਹਿੰਗਾ ਸਰ ਹੈ ਹੀ ਹੈ ਜੀ, ਅੱਠ ਦਸ ਹਜ਼ਾਰ ਰੁਪਇਆ ਇੱਕ ਮਰੀਜ਼ ਤੇ ਖਰਚਾ ਆਉਂਦਾ ਜੀ, ਪਰ ਸਾਡੀ ਸੰਸਥਾ ਵੱਲੋਂ ਇਹ ਬਿਲਕੁਲ ਫ੍ਰੀ ਕਰਾਇਆ ਜਾਂਦਾ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਜ ਕੈਂਪ ਹੈ।
ਮਾਨਵ ਸੇਵਾ ਵੈਲਫੇਅਰ ਸੁਸਾਇਟੀ ਦੇ ਵਿੱਚ ਬਤੌਰ ਕੈਸ਼ੀਅਰ ਦੇ ਤੌਰ ਤੇ ਕੰਮ ਕਰ ਰਿਹਾ ਜੀ। ਇਹ ਸਾਡੀ ਜਿਹੜੀ ਸੰਸਥਾ ਹੈ ਜੀ, ਇਹਨੂੰ ਤਕਰੀਬਨ ਅੱਠ ਸਾਲ ਹੋ ਗਏ ਕੈਂਪ ਲਾਉਂਦਿਆਂ ਨੂੰ ਜੀ। ਇਹ ਜਿੰਨਾ ਵੀ ਆਪਣਾ ਏਰੀਏ ਦੇ ਵਿੱਚ ਲੋਕ ਨੇ, ਗਰੀਬ ਲੋਕ ਨੇ ਜਾਂ ਬਜ਼ੁਰਗ ਲੋਕ ਨੇ, ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਹੈਗੀ ਹੈ ਜੀ, ਉਹ ਇੱਥੇ ਆਣ ਕੇ ਹਰ ਸਾਲ ਆਪਰੇਸ਼ਨ ਕਰਵਾ ਕੇ ਤੇ ਆਪਣੀ ਅੱਖਾਂ ਦਾ ਜਿਹੜੀ ਆ ਉਹਨਾਂ ਦਾ ਇਲਾਜ ਹੁੰਦਾ ਜੀ, ਬਿਲਕੁਲ ਫ੍ਰੀ ਹੋ ਰਿਹਾ ਹੈ। ਇਹ ਸਾਡੇ ਮਾਨਵ ਸੇਵਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ ਮੁਖਤਿਆਰ ਸਿੰਘ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਤੇ ਹੋਰਾਂ ਵੀ ਸੰਸਥਾਵਾਂ ਨੂੰ ਮੈਂ ਮੇਰੀ ਅਪੀਲ ਹੈ, ਹੋਰ ਲੋਕਾਂ ਨੂੰ ਵੀ ਅਪੀਲ ਹੈ ਵੀ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਨੇ ਜ਼ਰੂਰ। ਤੇ ਇਹ ਸਹਿਯੋਗ ਸਾਨੂੰ ਨਿਆਲ ਮਤਲਬ ਕਿ ਆਏ ਆਪਰੇਸ਼ਨ ਜਿਹੜੇ ਕੈਂਪ ਕਰਦੇ ਨੇ ਵੀ ਲਾਇਨਜ਼ ਕਲੱਬ ਨਿਆਲ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਦਾ ਜੀ ਹਰ ਸਾਲ।
ਲਾਇਨਜ਼ ਆਈ ਓਕੇ।
ਤੇ ਬਹੁਤ ਵਧੀਆ ਮਰੀਜ਼ਾਂ ਨੂੰ ਨਾਲ ਲੈ ਕੇ ਵੀ ਜਾਂਦੇ ਨੇ ਤੇ ਪਿੰਡਾਂ ਦੇ ਵਿੱਚ ਛੱਡ ਕੇ ਵੀ ਆਉਂਦੇ ਨੇ ਜੀ। ਆਪਰੇਸ਼ਨ ਕਰਕੇ ਉਹਨਾਂ ਦੀ ਬਿਲਕੁਲ ਜਿੰਨਾ ਵੀ ਉਹਨਾਂ ਦਾ ਖਰਚਾ ਪਾਣੀ ਹੈ, ਉਹ ਸਾਡੀ ਸੰਸਥਾ ਵੱਲੋਂ ਬਿਲਕੁਲ ਫ੍ਰੀ ਹੈ ਜੀ ਤੇ ਕੋਈ ਕਿਸੇ ਤੋਂ ਲੋਕਾਂ ਤੋਂ ਅਸੀਂ ਕੋਈ ਇੱਕ ਰੁਪਈਏ ਦੀ ਵੀ ਕੋਈ ਚੀਜ਼ ਨਹੀਂ ਲੈਣੀ ਜੀ। ਤੇ ਬਾਕੀ ਸਾਡੀ ਜਿਹੜੀ ਇਹ ਸੰਸਥਾ ਵੱਲੋਂ ਪੰਜ ਸਕੂਲ ਜਿਹੜੇ ਨੇ, ਉਹ ਅਡਾਪਟ ਕੀਤੇ ਹੋਏ ਨੇ ਜੀ। ਬਹੁਤ ਵਧੀਆ ਉਹਨਾਂ ਦੇ ਵਿੱਚ ਪੜ੍ਹਾਈ ਦਾ ਜਿਹੜਾ ਹੈ, ਉਹ ਮਤਲਬ ਕਿ ਉਪਰਾਲਾ ਹੈ। ਸਾਡੇ ਵੱਲੋਂ ਟੀਚਰ ਰੱਖ ਕੇ ਜਾਂ ਹੋਰ ਕੋਈ ਕਿਸ ਚੀਜ਼ ਦੀ ਲੋੜ ਪੈਂਦੀ ਹੈ ਤਾਂ ਉਹ ਸਾਡੀ ਸੰਸਥਾ ਵੱਲੋਂ ਮਤਲਬ ਕਿ ਅਸੀਂ ਦਾਨ ਦੇ ਤੌਰ ਤੇ ਦਿੰਦੇ ਹਾਂ ਜੀ ਤੇ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਬਹੁਤ ਵਧੀਆ ਮਤਲਬ ਕਿ ਜਿਹੜਾ ਪ੍ਰਬੰਧ ਕੀਤਾ ਜਾਂਦਾ।